ਦੀ ਕਾਰਵਾਈ ਬਾਰੇ ਦੱਸੋ ਜ਼ਿਲ੍ਹਾ ਪ੍ਰਸ਼ਾਸਨ ਤਰਨਤਾਰਨ ਵੱਲੋਂ ਨਜਾਇਜ਼ ਕਬਜ਼ਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਸੀ ਜਿਸ ਦੇ ਤਹਿਤ ਅੱਜ ਪੱਟੀ ਸ਼ਹਿਰ ਦੇ ਵਿੱਚ ਵਾਰਡ ਨੰਬਰ 2 ਪੱਟੀ ਦੇ ਵਿੱਚ ਮੇਵਾ ਸਿੰਘ son of ਮੁਖਤਿਆਰ ਸਿੰਘ ਇਹਨਾਂ ਦਾ ਘਰ ਜਿਹੜਾ ਹੈ ਉਹ ਨਜਾਇਜ਼ ਉਸਾਰੀ ਸੀ ਨਜਾਇਜ਼ ਬਿਲਡਿੰਗ ਇਹਨਾਂ ਬਣਾਈ ਸੀ ਜਿਸ ਦਾ ਜਿਸ ਨੂੰ ਅੱਜ ਲੀਗਲ ਪ੍ਰੋਸੀਜਰ ਅਡਾਪਟ ਕਰਦੇ ਹੋਏ ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਢਾਇਆ ਗਿਆ ਜਿਸ ਮੌਕੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਇਹ ਜਿਹੜੀ ਕਾਰਵਾਈ ਸੀ ਇਹ ਜੁਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਸੀ ਉਹਦੇ ਤਹਿਤ ਵੀ ਇਹ ਬਹੁਤ ਵੱਡੀ ਕਾਰਵਾਈ ਹੈ ਕਿਉਂਕਿ ਜਿਹੜਾ ਇਹ ਵਿਅਕਤੀ ਹੈ ਇਸ ਦੇ ਉੱਤੇ ਐਨਡੀਪੀਐਸ ਦੇ ਮੁਕਤਮੇ ਮੁਕਦਮੇ ਦਰਜ ਨੇ ਇਸ ਕਰਕੇ ਇਸ ਦਾ ਇਸ ਦਾ ਘਰ ਜਿਹੜਾ ਹੈ ਉਹ ਨਜਾਇਜ਼ ਸਾਰੀ ਹੋਣ ਕਰਕੇ ਟਾ ਦਿੱਤਾ ਗਿਆ ਹੈ ਤੇ ਪੁਲਿਸ ਪ੍ਰਸ਼ਾਸਨ ਤਰਨਤਾਰਨ ਵੱਲੋਂ ਹੋਰ ਵੀ ਜਿਹੜੇ ਨਜਾਇਜ਼ ਸਾਰੀਆਂ ਜਿਨ੍ਹਾਂ ਨੇ ਕੀਤੀਆਂ ਆ ਉਹਨਾਂ ਦੇ ਉੱਤੇ ਲੀਗਲ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਦਸਕਰਾਂ ਜਿਨ੍ਹਾਂ ਵੱਲੋਂ ਇਹੋ ਜਿਹੀ ਨਜਾਇਜ਼ ਸਾਰੀਆਂ ਕਰਕੇ ਘਰ ਬਣਾਏ ਗਏ ਨੇ ਤੇ ਜਾਂ ਜਿਹੜੇ ਘਰ ਖਰੀਦੇ ਗਏ ਨੇ ਨਸ਼ੇ ਦੇ ਨਸ਼ੇ ਦੇ ਤਸਕਰੀ ਚੋਂ ਪੈਸਾ ਕਮਾ ਕੇ ਉਹਨਾਂ ਦੇ ਖਿਲਾਫ 68 ਐਫ ਦੇ ਤਹਿਤ ਐਨਡੀਪੀਐਸ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਨੇ ਉਹ ਸੀਜ਼ ਵੀ ਕੀਤੀਆਂ ਜਾ ਰਹੀਆਂ ਫ੍ਰੀਜ਼ ਵੀ ਕੀਤੀਆਂ ਜਾ ਰਹੀਆਂ ਨੇ ਜਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਵੀ ਵੱਖ-ਵੱਖ ਨਜਾਇਜ਼ ਸਾਰੀਆਂ ਨੇ ਉਹਨਾਂ ਦੇ ਉੱਤੇ ਪੀੜਾ ਪੰਜਾ ਚੜਾ ਕੇ ਉਹਨਾਂ ਨੂੰ ਟਹਿ ਟੇਰੀ ਕੀਤਾ ਜਾ ਰਿਹਾ ਹੈ ਤੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਇਹ ਸਖਤ ਹਦਾਇਤਾਂ ਨੇ ਜੋ ਵੀ ਨਸ਼ਾ ਤਸਕਰੀ ਚੋਂ ਪੈਸਾ ਬਣਾ ਕੇ ਘਰ ਬਣਾਏਗਾ ਜਾਂ ਕੋਈ ਇਹੋ ਜਿਹੀ ਇਹੋ ਜੀ ਪ੍ਰਾਪਰਟੀ ਬਣਾਉਗਾ ਵੜਾਏਗਾ ਉਸ ਦੇ ਖਿਲਾਫ ਸਖਤ ਤੋਂ ਸਖਤ ਲੀਗਲ ਐਕਸ਼ਨ ਲੈ ਆ ਜਾਊਗਾ ਤੇ ਕਿਸੇ ਵੀ ਨਸ਼ਾ ਤਸਕਰ ਨੂੰ ਇਹ ਜਿਹੜੀ ਇਲੀਗਲ ਕਾਟਨ ਪ੍ਰਾਪਰਟੀ ਹੈ ਉਹਨੂੰ ਇੰਜੋਏ ਕਰਨ ਦਾ ਮੌਕਾ ਨਹੀਂ ਦਿੱਤਾ ਜਾਏਗਾ